ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਰੱਤੀ ਰੋੜੀ, ਜਿਲਾ ਫਰੀਦਕੋਟ, ਤਹਿਸੀਲ ਵੀ ਦੋਸਤੋ ਫਰੀਦਕੋਟ ਹੀ ਆ। ਦੋਸਤੋ, ਅੱਜ ਦੀ ਵੀਡੀਓ 'ਚ ਜਰਸੀ ਵੈੜ ਦਿਖਾਉਣੀ ਆ, ਸੂਣ ਨੂੰ ਤਿਆਰ ਆ, ਤੀਜਾ ਸੂਆ। ਬਾਈ ਚੰਗੇ ਦੁੱਧ ਵਾਲੀ ਦੱਸਦਾ ਵਾ, ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਤੀਜਾ ਸੂਆ ਵੈੜ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ ਇੱਕ ਹਫਤਾ ਹਜੇ ਸੂਣ ਵਿੱਚ ਕੱਚੀ ਆ। ਦੂਜੇ ਸੂਏ ਬਾਈ ਕਹਿੰਦਾ ਵੈੜ ਨੇ 15 ਲੀਟਰ ਦੁੱਧ ਖੁੱਲਾ ਚਵਾਇਆ। ਐਤਕੀ ਬਾਈ ਕਹਿੰਦਾ ਬਾਹਲਾ ਨਹੀਂ, 15 ਹੀ ਆਪਾਂ ਦੱਸਾਂਗੇ। ਬਾਕੀ ਦੋਸਤੋ ਬਾਈ ਕਹਿੰਦਾ ਦੁੱਧ ਵੱਧ ਚਵਾ ਜੇ, ਪਰ ਆਪਾਂ 15 ਹੀ ਦੁੱਧ ਐਤਕੀ ਵੀ ਦੱਸਾਂਗੇ। ਬਾਕੀ ਦੋਸਤੋ, ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ। ਹਵਾਨਾ ਦੋਸਤੋ ਚੰਗਾ ਤਿਆਰ ਕਰਕੇ ਵੈੜ ਨੇ ਫੇਰ ਸੂਣਾ। ਕੱਦ ਕਾਠ ਦੋਸਤੋ ਪੂਰਾ ਵੱਡਾ, ਢਾਂਚਾ ਸੋਹਣਾ, ਚਾਰੇ ਥਣਾਂ ਸਾਈਜ਼ ਦੋਸਤੋ ਸੇਮ ਹੀ ਹੈ, ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ, ਫੋੜ ਛਾਂਗ ਭੋਰਾ ਨਹੀਂ। ਹਵਾਨਾ ਦੋਸਤੋ ਚੰਗਾ ਵੈੜ ਕਰਕੇ ਤਿਆਰ ਫਿਰ ਸੂਗੀ। ਤੇ ਬਾਈ ਨੇ ਵੈੜ ਦਾ ਪ੍ਰਾਈਜ਼ ਰੱਖਿਆ ਹੋਇਆ 48,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਅੱਜ ਦੀ ਵੀਡੀਓ 'ਚ ਦੋਸਤੋ ਆਹੀ ਇੱਕ ਜਰਸੀ ਵੈੜ ਬਾਈ ਦੀ ਵਿਕਾਊ ਸੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਸਾਰੇ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ।